ਕਟਿਆਲਾ ਦੇ ਰੋੜੀਕੋਟ ਮਹੱਲੇ ਦੇ ਵਿੱਚ ਸਥਿਤ ਇੱਕ ਮਕਾਨ ਤੇ ਪ੍ਰਸ਼ਾਸਨ ਨੇ ਅੱਜ ਪੀਲਾ ਬੰਦਾ ਚਲਾਇਤਾ ਦੱਸਿਆ ਜਾ ਰਿਹਾ ਹੈ ਕਿ ਇਹ ਨਛੇ ਦਾ ਧੰਦੇ ਨਾਲ ਕਮਾਏ ਹੋਏ ਪੈਸੇ ਨਾਲ ਬਣਾਇਆ ਹੋਇਆ ਮਕਾਨ ਸੀ ਜਿਸ ਤੇ ਪੀਲਾ ਬੰਦਾ ਚਲਾਇਆ ਗਿਆ ਹੈ ਇਹ ਕਾਰਵਾਈ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸੰਯੁਕਤ ਰੂਪ ਦੇ ਵਿੱਚ ਕੀਤੀ ਗਈ ਹੈ ਐਸਐਸਪੀ ਵਰਮਨ ਸ਼ਰਮਾ ਨੇ ਦੱਸਿਆ ਕਿ ਇਸ ਪਰਿਵਾਰ ਦੇ ਖਿਲਾਫ ਪਹਿਲਾਂ ਵੀ 20 ਤੋਂ ਜ਼ਿਆਦਾ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਹਨ ਇਹ ਪਰਿਵਾਰ ਪਿਛੇ ਲੰਬੇ ਸਮੇਂ ਤੋਂ ਨਸ਼ੇ ਦੇ ਕਾਰੋਬਾਰ ਦੇ ਨਾਲ ਸੰਬੰਧਤ ਆਇਆ ਤੇ ਕਿੰਨੇ ਹੀ ਪਰਿਵਾਰਾਂ ਦੀ ਇਹਨਾਂ ਨੇ ਜ਼ਿੰਦਗੀ ਖਰਬਾਦ ਕਰ ਦਿੱਤੀ ਹੈ ਇਸ ਮਗਾੰਦੇ ਜਹਿਣ ਵਾਲੀਆਂ ਦੋ ਔਰਤਾਂ ਦੇ ਕੋਲੋਂ 10 ਕਿਲੋ ਤੋਂ ਜ਼ਿਆਦਾ ਗਾਂਜਾ ਬਰਾਮਦ ਹੋਇਆ ਸੀ ਜਿਸ ਦੇ ਚਲਦਿਆਂ ਉਹਨਾਂ ਨੂੰ ਤਿਹਾਰ ਜੇਲ੍ਹ ਤੱਕ ਦੀ ਸਜ਼ਾ ਵੀ ਕੱਟਣੀ ਪਈ ਹੈ ਐਸਐਸਬੀ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਡੀਜੀਪੀ ਦੇ ਸਖਤ ਨਿਰਦੇਸ਼ਾਂ ਦੇ ਚਲਦਿਆਂ ਨਸ਼ੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਪਟਿਆਲਾ ਫੋਰਸ ਨੇ ਪਿਛਲੇ 3 ਮਹੀਨੇ ਵਿੱਚ ਨਸ਼ਾ ਕਾਰੋਬਾਰੀਆਂ ਤੇ ਕਾਫੀ ਕਾਰਵਾਈਆਂ ਕੀਤੀਆਂ ਹਨ ਮਨਜੋਗ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਦੇ ਕਲੀਅਰ ਦਿਸ਼ਾ ਨਿਰਦੇਸ਼ ਬਿਲਕੁਲ ਸਾਨੂੰ ਕਲੀਅਰ ਡਾਇਰੈਕਸ਼ਨਸ ਨੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਹਰ ਪ੍ਰਕਾਰ ਦੀ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਉਸੇ ਲੜੀ ਚ ਜਿੱਥੇ ਅਸੀਂ ਵੱਧ ਤੋਂ ਵੱਧ ਮੁਕਦਮੇ ਦਰਜ ਕਰਕੇ ਜਿਹੜੇ ਲੋਕੀ ਨਸ਼ਾ ਵੇਚਦੇ ਆ ਜਿਹੜੇ ਪੈਡਲਰਸ ਨੇ ਜਿਹੜੇ ਸਮਗਲਰਸ ਨੇ ਉਹ ਅਸੀਂ ਪਿਛਲੇ 3 ਮਹੀਨਿਆਂ ਤੇ 600 ਤੋਂ ਜ਼ਿਆਦਾ ਐਫਆਈਆਰਾਂ ਦਰਜ ਕੀਤੀਆਂ ਨੇ ਪਰ ਉਸ ਤੋਂ ਇਲਾਵਾ ਜਿਹੜੇ ਲੋਕਾਂ ਨੇ ਨਸ਼ਾ ਤਸਕਰੀ ਕਰਕੇ ਨਸ਼ੇ ਦੇ ਕਾਲੇ ਧਨ ਨਾਲ ਆਪਣੀ ਕੋਈ ਜ਼ਮੀਨ ਜਾਇਦਾਦਾਂ ਬਣਾਈਆਂ ਨੇ ਅਸੀਂ ਉਹਨਾਂ ਨੂੰ ਫ੍ਰੀਜ਼ ਵੀ ਕਰਾਣੇ ਆ ਤੇ ਜਦੋਂ ਕੋਈ ਏਜੰਸੀ ਜਿਵੇਂ ਕਿ ਨਗਰ ਕੌਂਸਲ ਨਗਰ ਨਿਗਮ ਵਗੈਰਾ ਸਾਡੇ ਤੋਂ ਪੁਲਿਸ ਸਿਕਿਉਰਟੀ ਦੀ ਮੰਗ ਕਰਦਾ ਜਿੱਥੇ ਸ਼ਾਮ ਲੜ ਜ਼ਮੀਨਾਂ ਦੇ ਉੱਪਰ ਨਸ਼ਾ ਤਸਕਰਾਂ ਨੇ ਗੈਰ ਕਾਨੂੰਨੀ ਆਪਣੀ ਉਸਾਰੀ ਕੀਤੀ ਹੋਈ ਤੇ ਅਸੀਂ ਵੱਡੀ ਗਿਣਤੀ 'ਚ ਪੁਲਿਸ ਬਲ ਲੈ ਕੇ ਉੱਥੇ ਉਹਨਾਂ ਦੀ ਸਪੋਰਟ ਕਰਦੇ ਹਾਂ ਉਸੇ ਲੜੀ ਹੇਠ ਅੱਜ ਰੂੜੀਕੁੱਟ ਮਹੱਲਾ ਜਿਹੜਾ ਕਿ ਪਹਿਲਾਂ ਇੱਕ ਬਦਨਾਮ ਏਰੀਆ ਹੁੰਦਾ ਸੀ ਨਸ਼ਾ ਸਮਗਲਰਸ ਦੇ ਲਈ ਡਰਗ ਹੌਟਸਪੌਟ ਵੀ ਹੈਗਾ ਉੱਥੇ ਅਸੀਂ ਪਹੁੰਚੇ ਆ ਤੇ ਇੱਥੇ ਸੀਮਾ ਦੇਵੀ ਤੇ ਅੰਗੂਰੀ ਦੇਵੀ ਇਹ ਤਿਹਾਰ ਜੇਲ੍ਹ ਚੋਂ ਇਹਨਾਂ ਦੇ ਉੱਪਰ 10 ਕਿਲੋ ਗਾਂਜੇ ਦੀ ਕਮਰਸ਼ੀਅਲ ਕੁਆਂਟੀਟੀ ਦਾ ਮਕਦਮਾ ਦਰਜ ਸੀਗਾ ਤੇ ਟੋਟਲ 20 ਪਲੱਸ ਐਫ ਆਈ ਆਰਸ ਨੇ ਇਸ ਫੈਮਲੀ ਦੇ ਅੰਦਰ 20 ਤੋਂ ਜ਼ਿਆਦਾ ਐਨ ਡੀ ਪੀ ਐਸ ਦੀ ਐਫ ਆਈ ਆਰਸ ਦਰਜ ਨੇ ਤੇ ਉਹਨਾਂ ਦੀ ਗੈਰ ਕਾਨੂੰਨੀ ਉਹ ਸਾਰੀ ਜਿਹੜੀ ਆ ਉਹਨੂੰ ਇੱਥੇ ਡਿਮੋਲਿਸ਼ ਕੀਤਾ ਜਾਊਗਾ। ਸਰ ਇਹ ਇਹਨਾਂ ਦੇ ਉੱਪਰ ਇਹ ਪਰਚੇ ਪੁਰਾਣੇ ਦਰਜ ਸੀਗੇ ਸਨ। ਉਹ ਹੋਰ ਵੀ ਕੋਈ ਆਈਡੈਂਟੀਫਾਈ ਕੀਤੇ ਨੇ ਲੋਕ। ਦੇਖੋ ਜੀ ਅਸੀਂ ਪ੍ਰੋਪਰ ਜਿਹੜੇ ਵੀ ਪੈਡਲਿੰਗ ਕਰਦੇ ਸਮਗਲਿੰਗ ਕਰਦੇ ਉਹਨਾਂ ਦੀ ਪ੍ਰੋਪਰ ਆਈਡੈਂਟੀਫਿਕੇਸ਼ਨ ਕਰਦੇ ਹਾਂ। ਅਸੀਂ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕਰਦੇ ਹਾਂ, ਟੈਕਨੀਕਲ ਇੰਟੈਲੀਜੈਂਸ ਵੀ ਯੂਜ਼ ਕਰਦੇ ਹਾਂ। ਤੇ ਇਹ ਤੇ ਜਿਹੜੇ ਬੰਦੇ ਜਿਨ੍ਹਾਂ ਦਾ ਮਤਲਬ ਇੱਥੇ ਅੱਜ ਕਾਰਵਾਈ ਹੋਣੀ ਆ ਇਹ ਤੇ ਬਹੁਤ ਹੀ ਹੈਬਿਚੁਅਲ ਸਮਗਲਰਸ ਨੇ। ਜਿਹੜੇ 20 ਪਲੱਸ ਐਫਆਈਆਰਸ ਆਪਾਂ ਦੇਖ ਲਈਏ ਕਿ ਜਿਹੜੇ ਪਰਿਵਾਰ ਦੇ ਉੱਪਰ 20 ਤੋਂ ਜ਼ਿਆਦਾ ਮੁਕਦਮੇ ਦਰਜ ਨੇ ਤੇ ਕਿੰਨੇ ਯੁਵਾਵਾਂ ਦੀ ਜ਼ਿੰਦਗੀ ਉਹਨਾਂ ਨੇ ਨਸ਼ਿਆਂ ਤੇ ਲਾ ਕੇ ਖਤਰੇ 'ਚ ਪਾਈ ਆ ਤੇ ਕਿਸੇ ਪ੍ਰਕਾਰ ਦੀ ਕੋਈ ਇਹਨਾਂ ਨਾਲ ਨਰਮਾਈ ਨਹੀਂ ਹੋਊਗੀ ਜ਼ਿਆਦਾ ਤੋਂ ਜ਼ਿਆਦਾ ਸਖਤਾਈ ਇਹਨਾਂ ਨਾਲ ਕੀਤੀ ਜਾਊਗੀ ਹਾਂਜੀ ਜੇਲ੍ਹ 'ਚ ਨਹੀਂ ਥੈਂਕ ਯੂ ਇਹ ਹਨ ਪੰਜਾਬੀ ਟੀਵੀ ਦੇ ਲਈ ਪਟਿਆਲਾ ਤੋਂ ਸਚਿੰਤ ਸੂਤ ਦੀ ਖਾਸ ਰਿਪੋਰਟ